ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਤੁਹਾਡੇ ਨਾਲ ਭਾਗੇਸ਼ਰੀ। ਤਾਂ ਲੇਖਾ ਜੋਖਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦੇ ਦੋ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਹੈ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਸੁਖਬੀਰ ਬਾਦਲ ਦੇ ਉੱਤੇ ਸੰਗੀਨ ਇਲਜ਼ਾਮ ਲਗਾਏ ਗਏ ਨੇ। ਕਿਹਾ ਗਿਆ ਹੈਗਾ ਕਿ ਗੈਂਗਸਟਰਵਾਦ ਦੀ ਰਾਜਨੀਤੀ ਖੇਡੀ ਜਾ ਰਹੀ ਹੈ। ਇਸ ਦੇ ਬਾਰੇ ਵੀ ਗੱਲ ਕਰਾਂਗੇ। ਤੇ ਦੂਜਾ ਮੁੱਦਾ ਜਿਹੜਾ ਕਿ ਅੱਜ ਪੰਜਾਬ ਦੇ ਵਿੱਚ ਕਾਫੀ ਭਖਿਆ ਹੋਇਆ ਹੈ, ਯਾਨੀ ਕਿ ਬੀਤੇ ਕੱਲ ਤੋਂ ਜੋ ਕਿ ਸਰਬਜੀਤ ਕੌਰ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਧਰਮ ਪਰਿਵਰਤਨ ਕਰਕੇ ਆਪਣਾ ਨਾਮ ਜੋ ਕਿ ਸਰਬਜੀਤ ਕੌਰ ਤੋਂ ਬਦਲ ਕੇ ਨੂਰ ਹੁਸੈਨ ਰੱਖਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਮੁਸਲਿਮ ਵਿਅਕਤੀ ਦੇ ਨਾਲ ਨਿਕਾਹ ਕਰ ਲਿਆ ਜਾਂਦਾ ਹੈ। ਇਸ ਦੇ ਉੱਤੇ ਵੀ ਖੁੱਲ੍ਹ ਕੇ ਚਰਚਾ ਕਰਾਂਗੇ। ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਕੀ ਕੁਝ ਕਦਮ ਚੁੱਕੇ ਗਏ ਨੇ, ਉਸ ਦੇ ਉੱਤੇ ਵੀ। ਤਾਂ ਮੇਰੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ ਸੀਨੀਅਰ ਜਰਨਲਿਸਟ ਪਰਮਿੰਦਰ ਸਿੰਘ ਜੱਟਪੁਰੀ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਭਾਗਿਆਸ਼੍ਰੀ, ਸਾਰੇ ਸਰੋਤਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ।
ਤਾਂ ਪਰਮਿੰਦਰ ਜੀ, ਜਿਵੇਂ ਮੈਂ ਗੱਲ ਕੀਤੀ ਹੈ ਕਿ ਸਭ ਤੋਂ ਪਹਿਲਾਂ ਪੰਜਾਬ ਦਾ ਜਿਹੜਾ ਕਿ ਮੁੱਦਾ ਬਣਿਆ ਹੋਇਆ ਹੈ, ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਜੋ ਸੁਖਬੀਰ ਬਾਦਲ ਦੇ ਉੱਤੇ ਅੱਜ ਸੰਗੀਨ ਇਲਜ਼ਾਮ ਲਗਾਏ ਗਏ ਨੇ, ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਤੇ ਉਸ ਤੋਂ ਬਾਅਦ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਸੁਖਬੀਰ ਬਾਦਲ ਦੇ ਉੱਤੇ ਵੀ ਸੰਗੀਨ ਇਲਜ਼ਾਮ ਲਗਾਏ ਨੇ। ਕਿਹਾ ਗਿਆ ਹੈਗਾ ਕਿ ਗੈਂਗਸਟਰਵਾਦ ਦੀ ਰਾਜਨੀਤੀ ਖੇਡੀ ਜਾ ਰਹੀ ਹੈ। ਤੁਹਾਡਾ ਇਸ ਬਾਰੇ ਕੀ ਕੁਝ ਕਹਿਣਾ ਹੈ?
ਭਾਗਿਆਸ਼੍ਰੀ, ਜਿਹੜੇ ਹੈਗੇ ਆ ਕੁਲਦੀਪ ਸਿੰਘ ਧਾਲੀਵਾਲ ਸਾਬਕਾ ਮੰਤਰੀ ਆ, ਵਿਧਾਇਕ ਨੇ ਮਾਝੇ ਤੋਂ, ਤੇ ਉਹਨਾਂ ਵੱਲੋਂ ਜਿਹੜੇ ਆ ਉਹਨਾਂ ਨੂੰ ਚੀਫ ਸਪੋਕਸਮੈਨ ਪੰਜਾਬ ਪ੍ਰਦੇਸ਼ ਦਾ ਲਾਇਆ ਗਿਆ ਵਾ 2 ਦਿਨ ਪਹਿਲਾਂ ਹੀ ਹੈ ਜੀ।
ਜੀ।
ਅਰਵਿੰਦ ਕੇਜਰੀਵਾਲ ਜਿਹੜੇ ਹੈਗੇ ਆ ਬਾਨੀ ਨੇ ਆਮ ਆਦਮੀ ਪਾਰਟੀ ਦੇ, ਆਪਣੀ ਪਾਰਟੀ ਦਾ ਉਹਨਾਂ ਨੇ ਚੀਫ ਸਪੋਕਸਮੈਨ ਲਾਇਆ। ਉਹਨਾਂ ਨੇ ਅੱਜ ਮੱਥਾ ਟੇਕਿਆ ਸ੍ਰੀ ਦਰਬਾਰ ਸਾਹਿਬ ਵਿਖੇ, ਉੱਥੇ ਜਿਹੜਾ ਹੈਗਾ ਬਿਆਨ ਦਿੱਤਾ ਹੈ ਤਾਂ ਬੜੇ ਸੰਗੀਨ ਨੇ, ਪਰ ਜੇਕਰ ਦੇਖਿਆ ਜਾਵੇ, ਸਭ ਤੋਂ ਪਹਿਲਾਂ ਆਪਾਂ ਬਿਆਨ ਥੋੜ੍ਹਾ ਜਿਹਾ ਇੱਕ ਝਲਕ ਦਿਖਾ ਦਈਏ ਦਰਸ਼ਕਾਂ ਨੂੰ।
ਜਿਸ ਢੰਗ ਨਾਲ ਗੈਂਗਸਟਰਵਾਦ ਦੀ ਵਰਤੋਂ ਕੀਤੀ ਸੁਖਬੀਰ ਨੇ, ਜਿਸ ਢੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ, 50 ਪਿੰਡਾਂ ਦੇ ਵਿੱਚ ਦਹਿਸ਼ਤ ਫੈਲਾਈ ਗਈ, ਜਿਸ ਢੰਗ ਦੇ ਨਾਲ ਫੋਨ ਕਰਾ ਕਰਾ ਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ, ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ, ਔਰ ਇੱਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵੀ ਧਮਕੀ ਦਵਾਈ ਗਈ। ਉਹ FIR ਵੀ ਦਰਜ ਹੈ, FIR ਪਰਚਾ ਦਰਜ ਹੋਇਆ ਉਹ। ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਪੋਲਿਟਿਕਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ। ਇੱਕ ਗੈਂਗਸਟਰ ਦੇ ਪਰਿਵਾਰ ਨੂੰ ਅਕਾਲੀ ਦਲ ਨੇ ਟਿਕਟ ਦਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਅਕਾਲੀਆਂ ਹੀ ਲਿਆਂਦਾ ਸੀਗਾ, ਜਿਹੜਾ ਡਰੱਗ ਮਾਫੀਆ, ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ 10 ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ।
ਪਹਿਲਾਂ ਵੀ ਜਿਹੜੇ ਹੈਗੇ ਆ ਇਲਜ਼ਾਮ ਲੱਗਦੇ ਸੀਗੇ ਚਿੱਟੇ ਦੇ ਜਾਂ ਗੈਂਗਸਟਰਾਂ ਦੇ ਵੀ ਬਾਦਲਾਂ ਦੀ ਗੌਰਮੈਂਟ ਵੇਲੇ ਜਦੋਂ ਪਹਿਲਾਂ ਰਹੀ ਆ, ਉਸ ਸਮੇਂ ਇਹਦਾ ਬੜ੍ਹਾਵਾ ਹੋਇਆ, ਉਸ ਸਮੇਂ ਇਹ ਪੈਦਾ ਹੋਏ ਨੇ, ਕਿਉਂਕਿ ਵੀ ਇਹਨੂੰ ਜਿਹੜਾ ਖਤਮ ਕਰਨ ਦੇ ਲਈ ਜਿਹੜਾ ਹੈਗਾ ਬਹੁਤ ਮਸ਼ੱਕਤ ਕਰਨੀ ਪੈਂਦੀ ਆ।
ਜੀ।
ਬਹੁਤ ਜਿਹੜੇ ਹੈਗੇ ਆ ਸਾਡਾ ਜਿਹੜਾ ਗੈਂਗਸਟਰਵਾਦ ਆ, ਇਹ ਪੰਜਾਬ ਦੀ ਨੌਜਵਾਨੀ ਦਾ ਜਿਹੜਾ ਘਾਣ ਕਰ ਚੁੱਕਿਆ, ਨਾਲ ਚਿੱਟਾ। ਤੇ ਪਰ ਇਹਨਾਂ ਨੇ ਜਿਹੜਾ ਹੁਣ ਇਲਜ਼ਾਮ ਮੌਕੇ ਤੇ ਇਸ ਤਰ੍ਹਾਂ ਲਾਉਣਾ ਪਿਆ ਇਹਨਾਂ ਨੂੰ, ਕਿਉਂਕਿ ਤਾਜ਼ਾ ਜਿਹੜੀਆਂ ਇਲੈਕਸ਼ਨ ਜਿਹੜੀ ਤਰਨ ਤਾਰਨ ਹੋ ਕੇ ਹਟੀ ਆ ਭਾਗਿਆਸ਼੍ਰੀ, ਜਿਹੜੀ ਤਰਨ ਤਾਰਨ ਜਿਮਨੀ ਚੋਣ ਹੋਈ ਆ, ਉੱਥੇ ਜਿਹੜੇ ਹੈਗੇ ਆ ਜਿਮਨੀ ਚੋਣ ਲੜੀ ਹੈਗੀ ਆ ਸੁਖਵਿੰਦਰ ਕੌਰ ਅਕਾਲੀ ਦਲ ਦੀ ਉਮੀਦਵਾਰ ਰੰਧਾਵਾ।
ਜੀ।
ਔਰ ਉਹਨਾਂ ਦੇ ਜਵਾਈ ਰਾਜਾ ਜਿਹੜੇ ਹੈਗੇ ਆ ਅੰਮ੍ਰਿਤਪਾਲ ਸਿੰਘ ਬਾਠ, ਜਿਹੜੇ ਕਿ ਜਿਨ੍ਹਾਂ ਦੇ ਸੰਬੰਧ ਜਿਹੜੇ UAPA ਲੱਗਿਆ ਉਹਨਾਂ ਤੇ, ਜਿਹੜਾ ਸਭ ਤੋਂ ਜਿਹੜੀ ਪਹਿਲਾਂ ਟਾਡਾ ਹੁੰਦੀ ਸੀ, ਖਤਰਨਾਕ ਧਾਰਾ ਨੇ ਜਿਹੜੀ ਭਾਰਤ ਦੀ, ਹਾਂਜੀ, ਤੇ ਉਹ ਲੱਗੀ ਹੋਈ ਆ। ਉਹ ਵਿਦੇਸ਼ ਬੈਠੇ ਨੇ, ਕੈਨੇਡਾ ਬੈਠੇ ਨੇ ਕਿਉਂਕਿ ਉਹਨਾਂ ਦਾ ਜਵਾਈ ਆ ਅੰਮ੍ਰਿਤਪਾਲ ਬਾਠ, ਕਿਉਂਕਿ ਉਹਨਾਂ ਨੂੰ ਟਿਕਟ ਦਿੱਤੀ ਗਈ ਆ।
ਜੀ,
ਉਹਨਾਂ ਦੀ ਫਿਰ ਕੈਨੇਡਾ ਤੋਂ ਪੁੱਤਰੀ ਆਉਂਦੀ ਆ ਕੰਚਨਪ੍ਰੀਤ ਕੌਰ, ਉਹ ਉਹਦੇ ਪ੍ਰਚਾਰ ਲਈ, ਚੋਣ ਪ੍ਰਚਾਰ ਲਈ ਆਉਂਦੀ ਆ ਤੇ ਇੱਥੇ ਵੀ ਉਹਨਾਂ ਦੇ ਮੁਕੱਦਮਾ ਵੀ ਦਰਜ ਹੁੰਦੇ ਨੇ ਵੀ ਜਿਹੜੇ ਹੈਗੇ ਆ ਉਹਨਾਂ ਨੇ ਸਰਪੰਚਾਂ ਨੂੰ ਧਮਕੀਆਂ ਦੇ ਰਹੀ ਆ ਅੰਮ੍ਰਿਤਪਾਲ ਬਾਠ ਦਾ ਨਾਮ ਲੈ ਕੇ, ਉੱਧਰੋਂ ਫੋਨ ਆ ਰਹੇ ਨੇ ਔਰ ਇੱਕ ਦੋ ਥਾਈਂ ਜਿਹੜੇ ਹੈਗੀਆਂ ਘਟਨਾਵਾਂ ਵਾਪਰਦੀਆਂ ਨੇ ਜਿਹਦਾ ਕਿ ਅੰਮ੍ਰਿਤਪਾਲ ਬਾਠ ਦਾ ਨਾਮ ਜੋੜਿਆ ਜਾਂਦਾ ਨਾਲ, ਜਿਹੜਾ ਗੈਂਗਸਟਰ ਆ, ਜਿਹੜੇ ਕਿ ਇੱਥੇ ਵਾਂਟਡ ਆ, ਮੋਸਟ ਵਾਂਟਡ ਆ ਇੰਡੀਆ ਦੇ ਵਿੱਚ। ਕਿਉਂਕਿ ਇਸ ਕਰਕੇ ਜਿਹੜਾ ਹੈਗਾ ਉਹਨਾਂ ਨੇ ਸਿੱਧੇ ਇਲਜ਼ਾਮ ਇਸ ਕਰਕੇ ਲਾਏ ਆ ਵੀ ਉਹਨਾਂ ਦੀ ਜਿਹੜੀ ਪੁਸ਼ਤ ਪਨਾਹੀ ਦਿੱਤੀ ਜਾ ਰਹੀ ਆ, ਉਹਨਾਂ ਨੇ ਟਿਕਟ ਦਿੱਤੀ ਗਈ ਆ, ਭਾਵੇਂ ਕਿ ਅਕਾਲੀ ਦਲ ਵੱਲੋਂ ਕਿਹਾ ਗਿਆ ਸੀ ਵੀ ਜਿਹੜਾ ਹੈਗਾ ਇਹ ਧਰਮੀ ਫੌਜੀ ਦੀ ਪਤਨੀ ਹੈ, ਪਰ ਧਰਮੀ ਫੌਜੀ ਵੀ ਉਹ ਤੇ ਵੀ ਸਵਾਲ ਉੱਠੇ ਨੇ ਵੀ ਧਰਮੀ ਫੌਜੀ ਕਿੱਥੇ ਆ ਪੂਰੀ ਇਲੈਕਸ਼ਨ ਦੇ ਵਿੱਚ, ਉਹ ਕਿੱਥੇ ਨੇ? ਉਹ ਕਹਿੰਦੇ ਉਹ ਤਾਂ ਪਹਿਲਾਂ ਹੀ ਜਿਹੜਾ ਰਿਟਾਇਰ ਹੋ ਚੁੱਕੇ ਸੀ। ਤੇ ਪਰ ਚਲੋ ਤਰ੍ਹਾਂ ਤਰ੍ਹਾਂ ਦੇ ਸਵਾਲ ਆ, ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਇਲਜ਼ਾਮ ਲਗਾਏ ਨੇ, ਪਰ ਇਹ ਇਲਜ਼ਾਮ ਬਹੁਤ ਹੀ ਸੰਗੀਨ ਆ ਭਾਗਿਆਸ਼੍ਰੀ।
ਇਸ ਦੇ ਨਾਲ ਹੀ ਜਿਹੜਾ ਦੂਜਾ ਮੁੱਦਾ ਹੈਗਾ ਵੀ ਸਰਬਜੀਤ ਕੌਰ ਜੋ ਕਿ ਪਾਕਿਸਤਾਨ ਚਲੀ ਗਈ ਹੈ, ਉਹਨੇ ਆਪਣਾ ਨਾਮ ਬਦਲ ਲਿਆ, ਨੂਰ ਹੁਸੈਨ ਰੱਖ ਲਿਆ ਤੇ ਉੱਥੇ ਇੱਕ ਮੁਸਲਿਮ ਵਿਅਕਤੀ ਦੇ ਨਾਲ ਨਿਕਾਹ ਕਰਵਾ ਲਿਆ। ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਹੈ ਵੀ ਉਹਨੇ ਧਰਮ ਪਰਿਵਰਤਨ ਕਿਉਂ ਕੀਤਾ? ਕਿਉਂਕਿ ਧਰਮ ਪਰਿਵਰਤਨ ਦੇ ਉੱਤੇ ਅੱਜ ਬਹੁਤ ਵੱਡੇ ਵੱਡੇ ਸਵਾਲ ਵੀ ਉਠਾਏ ਜਾ ਰਹੇ ਨੇ, ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ ਨੇ। ਤਾਂ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ ਜਾਂ ਵੀ ਤੁਸੀਂ ਇਸ ਮੁੱਦੇ ਨੂੰ ਕਿਵੇਂ ਦੇਖਦੇ ਹੋ?
ਭਾਗਿਆਸ਼੍ਰੀ, ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਜਿਹੜਾ, ਕਿਉਂਕਿ ਧਰਮ ਪਰਿਵਰਤਨ ਤਾਂ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਹੋ ਰਹੇ ਆ, ਹਿੰਦੁਸਤਾਨ 'ਚ ਹੀ ਹੋਈ ਜਾਂਦੇ ਆ, ਤੇ ਪਰ ਇੱਧਰ ਘੱਟ ਧਿਆਨ ਦਿੱਤਾ ਜਾਂਦਾ।
ਜੀ ਜੀ ਜੀ
ਪਰ ਉਹ ਹੁਣ ਇਹ ਤਾਂ ਕਰਕੇ ਜ਼ਿਆਦਾ ਹੈਗਾ ਵੀ ਉਹ ਇੱਕ ਪਾਕਿਸਤਾਨ ਜਿਹੜਾ ਸਾਡਾ ਗੁਆਂਢੀ ਮੁਲਕ ਆ, ਉਹ ਸਾਡੀ ਭਾਸ਼ਾ ਵੀ ਜਾਣਦਾ ਪੰਜਾਬ ਦੀ, ਪੰਜਾਬੀ ਜਿਹੜੇ ਲਹਿੰਦਾ ਪੰਜਾਬ ਆ ਉੱਥੇ, ਤੇ ਉਹ ਉਹਦੇ ਕਰਕੇ ਜਿਹੜਾ ਹੈਗਾ ਇਸ ਨੂੰ ਜ਼ਿਆਦਾ ਤੂਲ ਦਿੱਤਾ ਜਾ ਰਿਹਾ ਵੀ ਉਹ।
ਹੂੰ ਜੀ
ਪਰ ਹਾਂ, ਇੱਕ ਉੱਥੇ ਉਸੇ ਕਰਕੇ ਹੋ ਗਿਆ ਵੀ ਉਹ ਜਿਹੜਾ 1932 ਜਿਹੜਾ ਲੋਕਾਂ ਦਾ, ਸੰਗਤ ਦਾ ਜਿਹੜਾ ਸਿੱਖ ਜੱਥਾ ਗਿਆ ਸੀ ਦਰਸ਼ਨ ਕਰਨ ਉੱਥੇ ਗੁਰੂ ਨਾਨਕ ਦੇਵ ਜੀ ਦੇ ਪੁਰਬ ਤੇ, ਕਿਉਂਕਿ ਉਹਨਾਂ ਨੂੰ ਮਨਜ਼ੂਰੀ ਮਿਲਦੀ ਹੈ, ਵੀਜ਼ਾ ਲੈ ਕੇ ਜਾਂਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭੇਜਦੀ ਆ, ਜਿਹੜੀ ਕਿ ਉਹ 'ਤੇ ਜਿਹੜਾ ਸਿੱਧੀ ਅੱਖ ਹੁੰਦੀ ਆ ਏਜੰਸੀਆਂ ਦੀ, ਉਹਦੇ 'ਤੇ ਸੇਮ ਜਿਵੇਂ ਅਥਾਰਟੀ, ਵੀਜ਼ਾ ਅਥਾਰਟੀ ਕੰਮ ਕਰਦੀ ਆ, ਉਵੇਂ ਉਹਨਾਂ ਨੇ ਵੀਜ਼ਾ ਦੇਣਾ ਹੁੰਦਾ, ਇਨਕੁਆਇਰੀਆਂ ਹੋਣੀ ਹੁੰਦੀਆਂ, ਨਾਲ ਸਟੇਟ ਜਿਹੜੀ ਪੁਲਿਸ ਆ ਉਹਦੀ ਵੀ ਇਨਕੁਆਇਰੀ ਹੁੰਦੀ ਆ।
ਜੀ ਹੂੰ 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 ਹੂੰ
ਪਰ ਉੱਥੇ ਗਈ ਉਹ ਮਿਸ ਹੋ ਗਈ ਉੱਥੋਂ। ਬਾਅਦ ਦੇ ਵਿੱਚ ਤਾਂ ਇਹ ਪਤਾ ਲੱਗਿਆ ਸੀ ਵੀ ਮਿਸ ਹੋ ਗਈ, ਉਹ ਕਿੱਧਰ ਗਾਇਬ ਹੋ ਗਈ।
ਹੂੰ
ਪਰ ਤਰ੍ਹਾਂ ਕਿਉਂਕਿ ਜਿਹੜੀਆਂ ਸੂਝੀਆਂ ਏਜੰਸੀਆਂ ਉਦੋਂ ਹੀ ਕੰਨ ਚੱਕ ਲੈਂਦੀਆਂ, ਕਿਉਂਕਿ ਗੁਆਂਢੀ ਜਿਹੜਾ ਮੁਲਕ ਆ ਉਹਦੇ ਨਾਲ 36 ਦਾ ਅੰਕੜਾ ਇੰਡੀਆ ਦਾ, ਭਾਰਤ ਦਾ। ਪਰ ਉੱਥੇ ਕਿਤੇ ਕੀ ਉਸ ਨੂੰ ਗਾਇਬ ਤਾਂ ਨਹੀਂ ਕਰ ਦਿੱਤਾ, ਕੀ ਉਹ ISI ਦੀ ਏਜੰਟ ਵਜੋਂ ਤਾਂ ਨਹੀਂ ਸਾਡੇ ਵਿੱਚ ਰਹੀ ਸੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ?
ਹੂੰ ਹੂੰ
ਪਰ ਹਾਂ, ਜਦੋਂ ਅਗਲੇ ਦਿਨ ਉਹਦਾ ਪੱਤਰ ਆਉਂਦਾ ਸੋਸ਼ਲ ਮੀਡੀਆ ਤੇ ਵੀ ਉਹਨੇ ਜੀ ਨਿਕਾਹ ਕਰਾ ਲਿਆ, ਉਹ ਸਰਬਜੀਤ ਕੌਰ ਉਹ ਬਣ ਗਈ ਹੁਣ ਨੂਰ ਹੁਸੈਨ ਬਣ ਗਈ ਆ।
ਹੂੰ
ਉਹਨੇ ਨਿਕਾਹ ਕਰਾ ਲਿਆ। ਉਹਦਾ ਜਿਹੜਾ ਸੇਖੂਪੁਰੇ ਦੀ ਜਿਹੜੀ ਮਸਜਿਦ ਆ, ਉਹਦੇ ਵਿੱਚ ਧਰਮ ਨਿਕਾਹ ਦੀ ਵੀਡੀਓ ਵੀ ਆਉਂਦੀ ਆ ਧਰਮ ਤਬਦੀਲ ਕਰਨ ਦੀ। ਔਰ ਉਹ ਕਹਿੰਦੀ ਆ ਮੇਰਾ 5-7 ਸਾਲ ਦਾ ਜਿਹੜਾ 8-9 ਸਾਲ ਤੋਂ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਆ। ਤੇ ਠੀਕ ਹੈ, ਪਿਆਰ ਜਦੋਂ ਹੁੰਦਾ ਜੀ ਉਹਦੇ ਵਿੱਚ ਭਾਗਿਆਸ਼੍ਰੀ ਸਰਹੱਦਾਂ ਕੋਈ ਕੰਮ ਨਹੀਂ ਕਰਦੀਆਂ।
ਪਿਆਰ ਦੇ ਨਾਮ ਤੋਂ ਪਰਮਿੰਦਰ ਜੀ ਮੈਨੂੰ ਇੱਕ ਹੋਰ ਗੱਲ ਯਾਦ ਆ ਰਹੀ ਹੈ, ਜਿੱਥੇ ਬਹੁਤ ਕੁਝ ਜ਼ਿਆਦਾ ਸਾਲ ਵੀ ਨਹੀਂ ਹੋਏ, ਸੀਮਾ ਹੈਦਰ ਵੀ ਪਾਕਿਸਤਾਨ ਤੋਂ ਆਪਣੇ ਪਿਆਰ ਦੀ ਖਾਤਰ ਭਾਰਤ ਆਈ ਸੀਗੀ ਨੇਪਾਲ ਦੇ ਰਸਤੇ ਤੋਂ।
ਜੀ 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 ਜੀ
ਤਾਂ ਜਿੱਥੇ ਉਹ ਆਪਣੇ ਜਵਾਕਾਂ ਨੂੰ ਵੀ ਨਾਲ ਲੈ ਕੇ ਆ ਗਈ ਸੀਗੀ, ਤਾਂ ਧਰਮ ਪਰਿਵਰਤਨ ਉਹਨੇ ਵੀ ਨਹੀਂ ਦੇਖਿਆ। ਕਹਿੰਦੇ ਨੇ ਪਿਆਰ ਅੰਨਾ ਹੁੰਦਾ ਹੈ, ਤਾਂ ਇਸ ਘਟਨਾਵਾਂ ਤੋਂ ਸਾਫ਼ ਪਤਾ ਲੱਗਦਾ ਹੈ ਵੀ ਸੱਚੀ ਹੋਈ ਪਿਆਰ ਅੰਨਾ ਹੁੰਦਾ ਹੈ।
ਹਾਂ, ਕਿਉਂਕਿ ਆਪਾਂ ਫਿਲਮਾਂ ਵੀ ਬਹੁਤ ਸਾਰੀਆਂ ਦੇਖੀਆਂ, ਜਿਵੇਂ ਸਨੀ ਦਿਓਲ ਦੀ ਨਲਕਾ ਪੱਟਣ ਵਾਲੀ ਵੀਡੀਓ ਦੇ ਵਿੱਚ ਵੀ ਹੈ, ਭਾਵੇਂ ਉਹ ਫਿਲਮਾਂ ਹੁੰਦੀਆਂ ਕਾਲਪਨਿਕ ਹੁੰਦੀਆਂ ਨੇ, ਕਾਲਪਨਿਕ ਹੁੰਦੀਆਂ ਨੇ, ਕਿਉਂਕਿ ਉਹ 'ਤੇ ਵੀ ਜਿਹੜਾ ਹੈਗਾ ਉਹਨੇ ਪਿਆਰ, ਉਹਨੇ ਸਰਹੱਦਾਂ ਤੋੜਨ ਦੀ ਗੱਲ ਉਹਦੇ ਤੇ ਕੀਤੀ ਆ ਵੀ ਪਿਆਰ ਤਾਂ ਜਿਹਨੇ ਕਿ ਪਿਆਰ ਨੂੰ ਕੋਈ ਸਰਹੱਦਾਂ ਨਹੀਂ ਰੋਕ ਸਕਦੀਆਂ। ਠੀਕ ਹੈ, ਆਪਾਂ ਉਹਨੇ ਤਾਂ ਪਿਆਰ ਪ੍ਰੇਮ ਕਹਾਣੀ ਦੱਸੀ ਹੈ, ਪਰ ਏਜੰਸੀਆਂ ਜਿਹੜੀਆਂ ਉਹ ਤਰ੍ਹਾਂ ਤਰ੍ਹਾਂ ਉਹ ਵਾਚ ਕਰ ਰਹੀਆਂ ਨੇ ਵੀ ਕੀ ਕਾਰਨ ਸੀ, ਕੀ ਕੋਈ ਸਾਡਾ ਡਾਕੂਮੈਂਟ ਤਾਂ ਨਹੀਂ ਲੈ ਗਈ, ਕਿਉਂਕਿ ਜਿਹੜੀ ਸਿਕਿਉਰਿਟੀ ਦਾ ਸਾਡੀ ਦਾ ਇੱਥੋਂ ਕੋਈ ਕੀ। ਪਰ ਠੀਕ ਹੈ ਜੇ ਉਹ ਕਰਾ ਲਿਆ, ਪਰ ਹਾਂ ਤਰ੍ਹਾਂ ਤਰ੍ਹਾਂ ਤੇ ਸੋਸ਼ਲ ਮੀਡੀਆ ਤੇ ਚੱਲ ਰਹੇ ਆ, ਕਿਉਂਕਿ ਪਹਿਲੀ ਵਾਰ ਆ ਜਿਹੜਾ ਕਿਉਂ ਕਿ ਇੱਕ ਸਿੱਖ ਔਰਤ ਨੇ ਜਿਹੜਾ ਹੈਗਾ ਪਾਕਿਸਤਾਨ ਦੇ ਵਿੱਚ ਨਿਕਾਹ ਕਰਾਇਆ ਹੋਵੇ। ਪਰ ਹਾਂ, ਜੇਕਰ ਦੇਖਿਆ ਜਾਵੇ ਪੰਜਾਬ ਤੋਂ ਕੀ ਭਾਰਤ ਤੋਂ ਜਿਹੜਾ ਰੋਜ਼ਾਨਾ ਲੋਕਾਂ ਦੀਆਂ ਜਿਹੜੀਆਂ ਸੈਂਕੜੇ ਪਾਕਿਸਤਾਨ ਆਉਂਦੇ ਜਾਂਦੇ ਨੇ ਪਰ ਪਿਛਲੇ ਸਮੇਂ ਜਿਹੜੀ ਵਾਪਰੀ ਆ ਪੁਲਵਾਮਾ ਘਟਨਾ ਤੋਂ ਬਾਅਦ, ਉਦੋਂ ਵਿੱਚ ਜਿਹੜਾ ਹੈਗਾ ਭਾਵੇਂ ਪਾਬੰਦੀਆਂ ਵੀ ਲੱਗੀਆਂ ਵਪਾਰ ਤੇ, ਪਰ ਪੰਜਾਬ ਰਾਹੀਂ ਲੱਗੀਆਂ, ਪਰ ਜਿਹੜਾ ਵਪਾਰ ਆ ਉਹ ਗੁਜਰਾਤ ਪੋਰਟ ਰਾਹੀਂ ਤਾਂ ਹੋ ਰਿਹਾ ਵਾ, ਤੇ ਪਰ ਇੱਥੇ ਤਾਂ ਜਿਹੜਾ ਬਾਰਡਰ ਆ ਇੱਥੋਂ ਰਾਹੀਂ ਪਾਬੰਦੀਆਂ ਜਿਹੜੀਆਂ ਹੈਗੀਆਂ ਲੱਗੀਆਂ ਹੋਈਆਂ ਨੇ।
ਜੀ,
ਤੇ ਪਰ ਹੁਣ ਜੇਕਰ ਦੇਖਿਆ ਜਾਵੇ ਦਿੱਲੀ, ਹਲਦਵਾਨੀ ਔਰ ਬਹਿੜਾ, ਜਿਹੜੇ ਪਾਕਿਸਤਾਨ ਜਿਹੜੇ ਪਾਪੂਲੇਸ਼ਨ ਵਾਲੇ ਸ਼ਹਿਰ ਨੇ ਭਾਰਤ ਦੇ, ਯੂਪੀ ਦੇ ਵਿੱਚ ਦੇਖਿਆ ਜਾਵੇ ਦਿੱਲੀ ਆ ਹੈ, ਉਹ ਜਾ ਕੇ ਜਾਂਦੇ ਨੇ, ਆਉਂਦੇ ਰਹਿੰਦੇ ਨੇ ਪਾਕਿਸਤਾਨ, ਰਿਸ਼ਤੇਦਾਰੀਆਂ ਨੇ। ਇੱਥੋਂ ਮਲੇਰਕੋਟਲਾ 95% ਜਿਹੜੀ ਹੈਗੀ ਆ ਫੀਸਦੀ ਆ। ਮਲੇਰਕੋਟਲਾ ਸ਼ਹਿਰ ਪੰਜਾਬ ਦਾ ਵਾ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਕਰਕੇ ਉਹ ਵਸਿਆ ਹੋਇਆ ਮੁਸਲਿਮ ਸਿਟੀ ਆ। ਉੱਥੋਂ ਦੀਆਂ ਈਵਨ ਇੱਥੋਂ ਤੱਕ ਕਿ ਪੋਲੀਟੀਕਲ ਰਾਜਨੇਤਾ ਦੇ ਵੀ ਰਿਸ਼ਤੇਦਾਰੀਆਂ ਨੇ, ਜਿਹੜੇ ਕਿ ਰਜੀਆ ਸੁਲਤਾਨਾ ਸਾਬਕਾ ਮੰਤਰੀ ਸੀ, ਜਿਹੜੇ ਹੁਣ ਕਾਂਗਰਸ ਦੇ ਨੇ, ਹੁਣ ਵਿਵਾਦਾਂ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਨਾਮ ਆਇਆ ਪੁੱਤਰ ਦੀ ਮੌਤ ਤੋਂ ਬਾਅਦ। ਪਰ ਉਹ ਪਹਿਲਾਂ ਜਦੋਂ ਕਾਂਗਰਸ ਦੇ ਮੰਤਰੀ ਸੀ, ਮੌਜੂਦਾ ਪੰਜਾਬ ਪ੍ਰਦੇਸ਼ ਦੇ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਸੀ, ਉਸ ਸਮੇਂ ਉਹ ਆਪਣੀ ਮੰਤਰੀ ਦੇ ਹੁੰਦਿਆਂ ਹੀ ਉਹ ਛੁੱਟੀ ਲੈ ਕੇ ਉਹ ਪਾਕਿਸਤਾਨ ਗਈ ਸੀ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ, ਜਾਣੀ ਕਿ ਪਾਕਿਸਤਾਨ ਦਾ ਰਿਸ਼ਤੇਦਾਰੀ। ਪਰ ਹਾਂ, ਜਿਹੜੀ ਧਰਮ ਦੀ ਤਬਦੀਲੀ ਦੀ ਆਪਾਂ ਗੱਲ ਕਰਦੇ ਹਾਂ, ਧਰਮ ਦੀ ਤਬਦੀਲੀ ਬਹੁਤ ਖਤਰਨਾਕ ਭਾਰਤ ਦੇ ਵਿੱਚ ਜਿਹੜੀ ਹੋ ਰਹੀ ਆ, ਖਾਸ ਕਰਕੇ ਆਪਾਂ ਪੰਜਾਬ ਦੇ ਵਿੱਚ ਹੀ ਲਾਈਏ।
ਕਿਉਂਕਿ ਪਹਿਲਾਂ ਧਰਮ ਡੇਰਾ ਸੱਚਾ ਸੌਦਾ ਜਿਹੜਾ ਬਣਿਆ ਸੀਗਾ, ਉਹਦਾ ਮੁਖੀ ਸੀ ਰਾਮ ਰਹੀਮ, ਉਹਨੇ ਇੰਛਾ ਤਿਆਰ ਕੀਤਾ, ਅੰਮ੍ਰਿਤ ਤਿਆਰ ਕੀਤਾ ਬਵੇਲਾ ਖੜਾ ਹੋ ਗਿਆ ਭਾਗਿਆ ਸ਼੍ਰੀ।
ਜੀ, ਜੀ ਬਿਲਕੁਲ ਬਿਲਕੁਲ।
ਹਾਂ, ਕਿਉਂਕਿ ਬਵੇਲਾ ਖੜਾ ਹੋ ਗਿਆ, ਕਿਉਂਕਿ ਹੋਣਾ ਸੀ, ਕਿਉਂਕਿ ਉਹਨੇ ਗੁਰੂ ਗੋਬਿੰਦ ਸਿੰਘ ਜੀ ਦੇ ਵਰਗਾ ਲਿਬਾਸ ਪਾਇਆ, ਉਹਨੇ ਅੰਮ੍ਰਿਤ ਤਿਆਰ ਉਵੇਂ ਕੀਤਾ ਜਿਵੇਂ ਗੁਰੂ ਸਾਹਿਬ ਦੀਆਂ ਅਸੀਂ ਸੁਣਦੇ ਹਾਂ, ਤੇ ਉਵੇਂ ਮਿੱਠਾ ਘੋਲਿਆ ਉਹਨੇ, ਤਿਆਰ ਕੀਤਾ ਉਹਨੇ ਆਪਣਾ ਇੰਛਾ, ਜਿਹੜਾ ਨਾਮ ਲਾਊਗਾ ਆਪਣੇ ਪਿੱਛੇ ਇੰਛਾ ਰੱਖੇਗਾ, ਉਹਨੇ ਵੀ ਇੱਕ ਧਰਮ ਖੜਾ ਕਰਤਾ ਸੀ। ਤੇ ਉਸ ਤੋਂ ਬਾਅਦ ਉਹ ਕੁੜੱਤਣ ਵੱਧਦੀ ਵੱਧਦੀ ਕਿੱਥੇ ਪਹੁੰਚ ਗਈ ਭਾਗਿਆ ਸ੍ਰੀ। ਉਹ ਅਕਾਲੀ ਦਲ ਵੀ ਅੱਜ ਉਸੇ ਜਿਹੜਾ ਹੈਗਾ ਦੀ ਜਿਹੜੀ ਡੇਰਾ ਸੱਚਾ ਸੌਦਾ ਦੇ ਨਾਲ ਸੰਬੰਧਾਂ ਦੀ ਜਿਹੜੀ ਉਹ ਭੁਗਤ ਰਿਹਾ, ਕਿਉਂਕਿ ਅਕਾਲੀ ਦਲ ਇੱਕ ਨਰੋਲ ਜਿਹੜੀ ਪੰਜਾਬ ਦੀ ਜਿਹੜੀ ਰਿਲੀਜੀਅਸ ਖੇਤਰੀ ਪਾਰਟੀ ਆ, ਉਹ ਤੇ ਇਲਜ਼ਾਮ ਲੱਗਿਆ, ਅਜੇ ਤੱਕ ਉਹਨਾਂ ਦਾ ਗ੍ਰਾਫ ਉੱਠਿਆ ਨਹੀਂ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਘਟਨਾਵਾਂ ਬਰਗਾੜੀ ਵਾਪਰੀਆਂ, ਬਹਿਬਲ ਕਲਾਂ ਗੋਲੀकांਡ ਵਾਪਰਿਆ, ਜਿਹੜੀ ਬੇਅਦਬੀ ਘਟਨਾਵਾਂ ਹੋਈਆਂ, ਉਹਦੇ ਨਾਲ ਸਿੱਧਾ ਸੰਬੰਧ ਉਹਨਾਂ ਦਾ ਨਿਕਲਿਆ।
ਖੇਤਰੀ ਪਾਰਟੀ ਹੈਗੀ ਹੈ, ਪਰ ਉਸ ਤੇ ਵੀ ਇਲਜ਼ਾਮ ਹੈ। ਜੀ
ਕਿਉਂਕਿ ਭਾਵੇਂ ਕਿ ਉਹ ਜਿਹੜੇ ਉਹ ਲੋਕ ਸੀਗੇ ਉਹਦੇ ਵਿੱਚ ਹੁੜਦੁੰਗਬਾਜ਼ ਵੀ ਹੁੰਦੇ ਆ ਇਹਨਾਂ ਧਰਮਾਂ ਵਾਲਿਆਂ ਦੇ ਵਿੱਚ, ਜਿਹੜੇ ਧਰਮ ਛੇਤੀ ਕਿਤੇ ਤਬਦੀਲ ਕਰ ਲੈਂਦੇ ਆ। ਹੁਣ ਉਸ ਤੋਂ ਖਤਰਨਾਕ ਭਾਗਿਆ ਸ਼੍ਰੀ, ਅੱਜ ਮੈਂ ਕਹਿੰਦਾ, ਮੈਂ ਇੱਕ ਵੱਡਾ ਖੁਲਾਸਾ ਕਰਨ ਲੱਗਿਆ, ਉਸ ਤੋਂ ਖਤਰਨਾਕ ਇੱਕ ਹੋਰ ਤਬਦੀਲੀ ਹੋ ਰਹੀ ਆ ਧਰਮ ਦੀ, ਬੜੇ ਛੇਤੀ ਹੋ ਰਹੀ ਆ, ਛੇਤੀ ਛੇਤੀ ਧਰਮ ਤਬਦੀਲ ਕਰ ਰਹੇ ਨੇ। ਕਿਸੇ ਦੀ ਨਿਗਾਹ ਨਹੀਂ ਉਧਰ, ਨਾ ਧਰਮ ਦੇ ਠੇਕੇਦਾਰਾਂ ਦੀ, ਨਾ ਹੀ ਜਿਹੜੇ ਰੋਟੀਆਂ ਸੇਕਣ ਵਾਲੇ ਲੋਕ ਨੇ, ਨਾ ਹੀ ਸਾਡੇ ਉਹਨਾਂ ਦੇ ਸਿੱਖ ਪ੍ਰਚਾਰਕਾਂ ਦੀ, ਕਿਉਂਕਿ ਉਹ ਬੋਲੀ ਤਾਂ ਜਾਂਦੇ ਨੇ ਵੀ ਆਹ ਹੋ ਰਿਹਾ। ਮੈਂ ਸਪਸ਼ਟ ਕਰਦਾ ਵੀ ਜਿਹੜਾ ਹੋ ਰਿਹਾ, ਜਿਹੜੇ ਸਾਡੇ ਸਿੱਖ ਧਰਮ ਦੇ ਵਿੱਚੋਂ ਬਣ ਰਹੇ ਨੇ, Christian ਬਣ ਰਹੇ ਨੇ, ਠੀਕ ਆ।
Christian ਬਣ ਰਹੇ।
ਧਰਮ ਸਭ ਨੂੰ ਆਪਣਾ ਆਪਣਾ ਮੁਬਾਰਕ ਆ, ਧਰਮ ਕੋਈ ਮਾੜਾ ਨਹੀਂ ਹੁੰਦਾ, ਧਰਮ ਹਰ ਇੱਕ ਸਿੱਧੇ ਰਸਤੇ ਪਾਉਂਦਾ ਵਾ, ਧਰਮ ਬੰਦਿਆਂ ਨੂੰ ਜਿਹੜਾ ਹੈਗਾ ਆਪੋ ਆਪਣੇ ਜਿਹੜੀ ਹੈਗੀ ਆ ਜੀਵਨ ਦੀ ਜਾਂਚ ਸਿਖਾਉਂਦਾ ਵਾ, ਪਰ ਜ਼ਬਰਦਸਤੀ ਧਰਮ ਜਿਹੜਾ ਅਪਣਵਾਉਣਾ ਕਿਸੇ ਦਾ, ਉਹ ਸਭ ਤੋਂ ਬੇਹੱਦ ਖਤਰਨਾਕ ਹੁੰਦਾ। ਜਿਹੜਾ ਕਿ ਹੁਣ ਮੈਂ ਇਹ ਜ਼ਿਕਰ ਕਰਦਾ, ਮੈਂ ਇਹਦਾ ਸਮਝ ਲਓ ਖੁਲਾਸਾ ਹੀ ਹੋਰ ਕਰ ਰਿਹਾ ਵੀ ਇੰਨੀ ਨਫ਼ਰਤ ਕਰ ਰਹੇ ਨੇ, ਉਹ ਸਰਸੇ ਵਾਲੇ ਤੋਂ ਵੀ ਖਤਰਨਾਕ ਹੋਣਗੇ ਜਿਹੜੇ ਬਹੁਤ ਸਾਰੇ ਜਿਹੜੇ ਲੋਕ ਨੇ ਸਾਡੇ ਚਰਚਾ ਬਣ ਗਈਆਂ ਨੇ ਉਹਨਾਂ ਵਾਸਤੇ, ਜਿਹੜੇ ਧਰਮ ਐਸਸੀ ਕੈਟਾਗਰੀ ਦੇ ਜ਼ਿਆਦਾ ਲੋਕ ਨੇ ਜਿਹੜੇ ਧਰਮ ਤਬਦੀਲ ਕਰਕੇ Christian ਬਣ ਰਹੇ ਨੇ, ਕਿਉਂਕਿ ਉਹਨਾਂ ਨੂੰ ਰੋਟੀ ਦਾ ਮਸਲਾ ਲਾਲਚ ਦੇ ਕੇ ਬਣਾਇਆ ਜਾ ਰਿਹਾ Christian. ਉਹਨਾਂ ਨੂੰ ਇਹ ਵੀ ਕਿਹਾ ਗਿਆ ਵੀ ਤੁਸੀਂ ਆਪਣਾ ਨਾਮ ਵੀ ਉਹ ਸਿੰਘ ਕੌਰ ਪਿੱਛੇ ਰੱਖੀ ਰੱਖੋ, ਕੋਈ ਪ੍ਰੋਬਲਮ ਨਹੀਂ, ਤੁਹਾਨੂੰ ਮਸੀਹ ਵਗੈਰਾ ਲਿਖਣ ਦੀ ਲੋੜ ਨਹੀਂ ਹੈਗਾ। ਉਹਨਾਂ ਨੂੰ ਜਿਹੜੇ ਉਹ ਪਾਸਟਰ ਬਣੇ ਹੋਏ ਨੇ, ਉਹ ਵੀ ਇੱਧਰ ਹੀ ਬਣੇ ਹੋਏ ਨੇ ਨਕਲੀ ਪਾਸਟਰ। ਕਿਤੇ ਤਾਂ ਪਿੱਛੇ ਜਿਹੇ ਇੱਕ ਪਾਸਟਰ ਤਾਂ ਭੂਤਾਂ ਪ੍ਰੇਤਾਂ ਕੱਢਦਾ ਸੀ, ਜਦ ਕਿ ਅਸਲੀ Christian ਕਹਿੰਦੇ ਆ ਸਾਡਾ ਇਹ ਕਿੱਤਾ ਨਹੀਂ ਹੈਗਾ। ਫਿਰ ਉਹਨਾਂ ਨੂੰ ਉਹ ਲਾਲਚ ਦੇ ਰਹੇ ਨੇ ਔਰ ਘਰ ਘਰ ਮਨਾਦੀ ਕਰ ਰਹੇ ਨੇ ਜਾ ਕੇ, ਔਰ ਉਹਨਾਂ ਨੂੰ Christian ਬਣਾਉਣ ਦੇ ਲਈ ਉਹਨਾਂ ਦਾ ਡਾਟਾ ਲਿਖਦੇ ਨੇ ਔਰ ਉਹਨਾਂ ਨੂੰ ਕਹਿ ਦਿੰਦੇ ਆ ਵੀ ਤੁਸੀਂ ਆਪਣਾ ਨਾਮ ਵੀ ਚੇਂਜ ਨਾ ਕਰੋ, ਔਰ ਕਿਤਾਬਾਂ ਵੀ ਦਿੰਦੇ ਆ ਬੱਚਿਆਂ ਨੂੰ, ਔਰ ਉਹਨਾਂ ਦੀ ਪੜ੍ਹਾਈ ਫ੍ਰੀ ਕਰਨ ਤੱਕ ਦੇ MBBS free ਤੱਕ ਜਿਹੜੇ ਡਾਕਟਰ ਨੇ ਵਿਦੇਸ਼ ਦੇ ਵਿੱਚ ਜਾਣ ਦਾ ਵੀ ਲਾਲਚ ਦਿੱਤਾ ਜਾਂਦਾ। ਇੱਥੋਂ ਤੱਕ ਕਿ CMC hospital and college ਆ ਜਿਹੜਾ ਲੁਧਿਆਣੇ ਆ, Christian ਦਾ ਹੈਗਾ CMC, ਉਹਨੂੰ ਜਿਹੜਾ ਹੈਗਾ ਉਹਦੇ ਵਿੱਚ ਸੀਟਾਂ ਜਿੰਦੀ ਥੋੜ੍ਹੇ ਤੋਂ ਥੋੜ੍ਹੇ ਰੈਂਕ ਨੂੰ, ਕਿਉਂਕਿ ਉਹਨਾਂ ਨੇ ਆਪਣੇ ਬਹੁਤ ਪਰਸੈਂਟ ਜਿਹੜਾ ਹੈਗਾ Christian ਲਈ ਰੱਖੀਆਂ ਨੇ ਸੀਟਾਂ ਉਹਦੇ ਵਿੱਚ, ਜਦ ਕਿ ਸ਼੍ਰੋਮਣੀ ਕਮੇਟੀ ਨੇ ਤਾਂ ਲੜ ਭਿੜ ਕੇ ਹੁਣ ਮਾੜਾ ਥੋੜ੍ਹੇ ਜਿਹੇ ਪਰਸੈਂਟ ਕੀਤਾ ਵਾ ਸਿੱਖਾਂ ਲਈ ਜਿਹੜੀ ਮੈਡੀਕਲ ਕਾਲਜ ਆ, ਪਰ Christian ਦੇ CMC ਹਸਪਤਾਲ ਦੇ ਵਿੱਚ ਥੋੜ੍ਹੇ ਜਿਹੇ ਪਰਸੈਂਟਾਂ ਵਾਲਿਆਂ ਨੂੰ ਜਿਹੜੇ ਹੈਗੇ ਆ ਡਾਊਨ ਜਿਹੜੇ ਗ੍ਰੇਡ ਆ ਜਿਨ੍ਹਾਂ ਦਾ, ਉਹਨਾਂ ਨੂੰ ਵੀ MBBS ਦਾ ਦਾਖਲਾ ਦਿੱਤਾ ਗਿਆ ਹੈ। ਜਦ ਕਿ ਉਹ ਦੱਸੋ ਮੈਨੂੰ, ਇੰਨੀ ਘੱਟ ਜਿਹੜਾ ਰੈਂਕਿੰਗ ਦਾ ਬੰਦਾ ਵਾ, ਜਿਹਨੂੰ ਡਾਕਟਰ ਦੀ ਡਿਗਰੀ ਉੱਥੇ ਐਡਮਿਸ਼ਨ ਮਿਲ ਗਈ ਆ, ਉਹ ਬੰਦਾ ਹੀ ਮਾਰੂਗਾ, ਉਹ ਇੰਨਾ ਕੁ ਇੰਟੈਲੀਜੈਂਟ ਕਿੱਥੇ ਹੋਊਗਾ? ਚਲੋ ਆਪਾਂ ਉਧਰ ਨੂੰ ਵਿਸ਼ੇ ਵੱਲ ਬਾਅਦ 'ਚ ਜਾਵਾਂਗੇ, ਪਹਿਲਾਂ ਧਰਮ ਦੀ ਤਬਦੀਲੀ ਤੇ ਗੱਲ ਕਰਦੇ ਹਾਂ ਵੀ ਇੱਥੋਂ ਤੱਕ ਕਿ ਉਹਨਾਂ ਨੂੰ ਲਾਲਚ ਦੇ ਕੇ ਧਰਮ ਤਬਦੀਲ ਕਰਾਇਆ ਜਾ ਰਿਹਾ। ਬਹੁਤ ਸਾਰੇ ਜਿਵੇਂ ਹੁਣ ਨਿਊ ਚੰਡੀਗੜ੍ਹ ਇੱਕ ਬਣੀ ਹੋਈ ਆ, ਇੱਥੋਂ ਚਮਕੌਰ ਸਾਹਿਬ ਬਣੀ ਹੋਈ ਆ। ਦੇਖੋ ਜਿਹੜਾ ਸਾਡੇ ਗੁਰੂ ਸਾਹਿਬ ਦਾ, ਸਿੱਖਾਂ ਦਾ ਇੱਕ ਚਮਕੌਰ ਸਾਹਿਬ ਦਾ ਨਾਮ ਜੁੜਿਆ ਹੈਗਾ, ਜਿੱਥੇ ਕੱਚੀ ਗੜ੍ਹੀ ਸੀ ਜਿਹੜੀ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ, ਉੱਥੇ ਜੰਗ ਜਿਹੜੀ ਆ ਚਮਕੌਰ ਦੀ ਜੰਗ ਲੜੀ ਆ, ਉਸੇ ਸਥਾਨ ਤੇ ਉਹਦੇ ਨੇੜੇ ਹੀ ਉਸੇ ਸ਼ਹਿਰ ਦੇ ਵਿੱਚ ਇੱਕ ਚਰਚ ਉਸਾਰੀ ਗਈ ਆ। ਕੀ ਸਿੱਖਾਂ ਦੇ ਜਿਹੜਾ ਹੈਗਾ ਬਰਾਬਰ ਇੱਕ ਲਾਇਆ ਹੋਇਆ ਵਾ ਉਹਨਾਂ ਨੇ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਨੂੰ, ਕਿ ਵੀ ਧਰਮ ਤਬਦੀਲੀ ਦਾ ਜਿਹੜਾ ਹੈਗਾ ਵੀ ਉੱਥੇ ਬਣਾ ਦਿੱਤਾ ਗਿਆ ਹੈਗਾ। ਇਸੇ ਤਰ੍ਹਾਂ ਹੀ ਬਹੁਤ ਸਾਰੀਆਂ ਆਪਾਂ ਇੱਕ ਵੱਖਰਿਆ ਤੇ ਰੱਖਾਂਗੇ ਪ੍ਰੋਗਰਾਮ। ਇਹ ਜਾਣੀ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਚਰਚਾਂ ਬਣਾਤੀਆਂ ਉੱਥੇ ਮੈਂ ਦੱਸਦਾ, ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਭਾਗਿਆ ਸ਼੍ਰੀ, ਉਸ ਸਮੇਂ ਗਏ 6 ਮਹੀਨੇ ਦੇ ਗਏ ਜਿਹੜੇ ਬਣੇ ਸੀਗੇ 3-4 ਮਹੀਨੇ ਦੇ, ਉੱਥੇ ਚਰਚ ਦੇ ਵਿੱਚ ਗਏ, ਉਹਨਾਂ ਨੇ ਸੱਦਿਆ, ਸਵਾਗਤ ਕੀਤਾ, ਕਿਉਂਕਿ ਠੀਕ ਹੈ ਪੋਲੀਟੀਕਲ ਬੰਦੇ ਦਾ ਕੰਮ ਹੁੰਦਾ ਜਾਣਾ, ਜੇ CM ਬਣ ਗਿਆ ਹਰ ਥਾਂ ਧਰਮ ਦੇ ਜਾਣਾ। ਉੱਥੇ ਜਿੰਦੀ ਨਵਜੋਤ ਸਿੰਘ ਸਿੱਧੂ ਵੀ ਗਏ ਸੀ, ਉਹ ਕਾਂਗਰਸ ਦੇ ਪ੍ਰਧਾਨ ਸੀ ਉਸ ਸਮੇਂ। ਨਵਜੋਤ ਸਿੰਘ ਸਿੱਧੂ ਨੇ ਉਹਨਾਂ ਦੀ ਸਟੇਜ ਤੇ ਜੈਕਾਰਾ ਲਾਤਾ, ਬੋਲੇ ਸੋ ਨਿਹਾਲ, ਪਰ ਉਹਦਾ ਕਿਸੇ ਨੇ ਜਵਾਬ ਨਹੀਂ ਦਿੱਤਾ। ਤੇ ਔਰ ਉਹਨਾਂ ਨਾਲ ਜਿਹੜਾ ਹੈਗਾ ਜਿਹੜੇ ਧਰਮ ਪਰਿਵਰਤਨ ਕਰ ਚੁੱਕੇ ਸੀਗੇ ਜਿਹੜੇ ਲੋਕ ਨੇ, ਉਹਨਾਂ ਦੇ ਗਰੁੱਪ ਬਣੇ ਹੋਏ ਨੇ, ਉਹ ਗਰੁੱਪ ਦੇ ਵਿੱਚ ਨੁਕਤਾਚੀਨੀ ਕਰ ਰਹੇ ਸੀ ਵੀ ਇਹਨੇ ਸਾਡੇ ਸਟੇਜ ਤੇ ਕਿਉਂ ਬੋਲੇ ਸੋ ਨਿਹਾਲ ਕਿਹਾ। ਇੱਥੋਂ ਤੱਕ ਕਿ ਜਿਹੜੇ ਸਾਡੇ ਜਿਹੜੇ ਬਹੁਤ ਸਾਰੇ ਟੈਕਸੀਆਂ ਦੇ ਡਰਾਈਵਰ ਨੇ, ਮੈਂ ਉਹ ਕਹਿੰਦੇ ਜੀ ਉਹ ਜਾਂਦੇ ਤਾਂ ਹੈਗੇ ਆ, ਦਰਬਾਰ ਸਾਹਿਬ ਨੂੰ ਜਾਂਦੇ ਆ, ਪਰ ਅਸੀਂ ਜੀ ਮੱਥਾ ਨਹੀਂ ਟੇਕਣਾ ਉੱਥੇ, ਸਵਾਰੀ ਤਾਂ ਲੈ ਜਾਵਾਂਗੇ, ਅਸੀਂ Christian ਹੁੰਨੇ ਆ, ਮਗਰ ਕਿਹੜਾ ਨਾਮ ਸਿੰਘ ਕੌਰ, ਅਸੀਂ ਜੀ ਲੰਗਰ ਨਹੀਂ ਛਕਦੇ ਜੀ ਸਿੱਖਾਂ ਦਾ। ਇਹਦਾ ਮਤਲਬ ਇਹ ਜਿਹੜਾ ਧਰਮ ਤਬਦੀਲ ਆ, ਇਹ ਧਰਮ ਸਭ ਤੋਂ ਵੱਡਾ ਖਤਰਨਾਕ ਸਾਬਤ ਹੋਏਗਾ ਸਰਸੇ ਵਾਲੇ ਤੋਂ ਵੀ ਜ਼ਿਆਦਾ, ਕਿਉਂਕਿ ਹਜੇ ਤੱਕ ਵੀ ਇਹ ਸਰਕਾਰਾਂ ਨੂੰ ਵੀ ਸਮਝਣਾ ਚਾਹੀਦਾ, ਸਰਕਾਰਾਂ ਨੂੰ ਵੀ ਧਰਮ ਦੀ ਤਬਦੀਲੀ ਵੱਲ ਇੱਧਰ ਧਿਆਨ ਦੇਣਾ ਚਾਹੀਦਾ ਵੀ ਜਿਹੜਾ ਇੱਕੋ ਦਮ ਜਿਹੜੇ Christian ਧਰਮ ਬਣਾ ਰਹੇ ਨੇ, ਜਿਹੜੇ ਡੁਪਲੀਕੇਟ ਬਣ ਰਹੇ ਨੇ ਲਾਲਚ ਵੱਸ ਆ ਕੇ, ਉਹ ਲਾਲਚ ਵੱਸ ਕੋਈ ਵੀ ਕੰਮ ਅਜਿਹਾ ਕਰ ਸਕਦੇ ਨੇ ਜਿਹੜਾ ਕਿ ਸੰਤਾਪ ਜਿਹੜਾ ਸਾਨੂੰ ਬਹੁਤ ਮਾੜਾ ਹੰਢਾਉਣਾ ਪਊਗਾ। ਅਜੇ ਤੱਕ 84 ਦਾ ਜਿਹੜਾ ਅਜੇ ਤੱਕ ਜਿਹੜਾ ਨੁਕਸਾਨ ਹੋਇਆ, ਅਜੇ ਤੱਕ ਉਹ ਪੂਰਾ ਉਹ ਕਰਜ਼ਾ ਅਜੇ ਉਵੇਂ ਹੀ ਪਿਆ ਵਾ। ਉਹ ਪੰਜਾਬ ਜਿਹੜਾ ਸੋਨੇ ਦੀ ਚਿੜੀ ਸੀ, ਉਹ ਅੱਜ ਕੱਖਾਂ ਦਾ ਹੋ ਗਿਆ ਪੰਜਾਬ।
ਪਰਮਿੰਦਰ ਜੀ, ਜਿੱਥੇ ਸਰਬਜੀਤ ਕੌਰ ਦੇ ਵੱਲੋਂ ਧਰਮ ਪਰਿਵਰਤਨ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ SGPC ਦੇ ਵੱਲੋਂ ਵੀ ਕਦਮ ਚੁੱਕਿਆ ਗਿਆ ਹੈਗਾ। ਕਹਿੰਦੇ ਵੀ ਜੋ ਇਕੱਲੀ ਮਹਿਲਾ, ਯਾਨੀ ਕਿ ਸਰਬਜੀਤ ਕੌਰ ਇਕੱਲੀ ਲੇਡੀ ਸੀਗੀ ਜੋ ਕਿ ਜਥੇ ਦੇ ਨਾਲ ਗਈ ਸੀਗੀ, ਪਰ ਹੁਣ ਐਸਜੀਪੀਸੀ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਇਕੱਲੀ ਮਹਿਲਾ ਹੁਣ ਜਥੇ ਦੇ ਵਿੱਚ ਸ਼ਾਮਿਲ ਨਹੀਂ ਹੋ ਸਕੇਗੀ, ਉਸ ਦੇ ਉੱਤੇ ਵੀ ਪਾਬੰਦੀ ਲਗਾਈ ਗਈ ਹੈ।
ਦੇਖੋ ਜੀ, ਇਹ ਹੈਗਾ ਹੁਣ ਜਾਂਚ ਦਾ ਵਿਸ਼ਾ, ਠੀਕ ਹੈ, ਸ਼੍ਰੋਮਣੀ ਕਮੇਟੀ ਦਾ ਅਧਿਕਾਰ ਆ। ਸ਼੍ਰੋਮਣੀ ਕਮੇਟੀ ਜਿਹੜਾ ਸਭ ਤੋਂ ਪਹਿਲਾਂ ਰਿਕਮੈਂਡ ਕਰਦੀ ਆ, ਕਿਉਂਕਿ ਉੱਥੇ ਇਤਿਹਾਸਕ ਸਿੱਖਾਂ ਦੇ ਗੁਰਦੁਆਰੇ ਨੇ, ਉਹਨਾਂ ਦੇ ਦਰਸ਼ਨਾਂ ਨੂੰ ਜਾਂਦੇ ਨੇ। ਜਿਵੇਂ ਨਨਕਾਣਾ ਸਾਹਿਬ ਗੁਰੂ ਸਾਹਿਬ ਦਾ ਜਨਮ ਦਿਨ ਹੁੰਦਾ, ਉੱਥੇ ਪ੍ਰਕਾਸ਼ ਪੁਰਬ ਮਨਾਉਂਦੇ ਨੇ। ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ, ਕਿਉਂਕਿ ਰਾਜਧਾਨੀ ਸੀ ਲਾਹੌਰ ਜਿਹੜੀ ਸਿੱਖਾਂ ਦੀ, ਉੱਥੇ ਜਿਹੜੀ ਹੈਗੀ ਆ ਮਨਾਈ ਜਾਂਦੀ ਆ, ਆਪਣੇ ਵਿਸਾਖੀ ਵੀ ਮਨਾਈ ਜਾਂਦੀ ਆ ਲਾਹੌਰ ਵਿਖੇ। ਤੇ ਇਸ ਕਰਕੇ ਜਿਹੜਾ ਹੈਗਾ ਵੀ ਸ਼੍ਰੋਮਣੀ ਕਮੇਟੀ ਦਾ ਠੀਕ ਹੈ ਫੈਸਲਾ, ਭਾਵੇਂ ਕਿ ਇਹਦੇ ਵਿੱਚ ਕੋਈ ਵੱਡੀ ਜਾਂਚ ਦਾ ਵਿਸ਼ਾ ਲੱਗੀ ਹੋਈ ਹੈ ਜਿਹੜੀ ਪੰਜਾਬ ਪੁਲਿਸ ਵੀ ਜਾਂਚ ਕਰਨ, ਕਿਉਂਕਿ ਜਿਹੜੀ ਹੈਗੀ ਆ ਔਰਤ ਨੇ, ਜਿਹੜਾ ਸਰਪੰਚ ਨੇ ਕਿਉਂ ਲਿਖਿਆ ਜਦੋਂ ਉਹ ਰਹਿੰਦੀ ਨਹੀਂ ਸੀ, ਪਿੰਡ ਨਹੀਂ ਰਹਿੰਦੀ ਸੀ, ਵੀ ਉਹਨਾਂ ਨੇ ਕਿਉਂ ਲਿਖਿਆ ਵੀ ਇਹਨੂੰ ਇਜਾਜ਼ਤ ਦਿੱਤੀ ਜਾਵੇ, ਵਿਧਵਾ ਵਾ, ਵੀ ਵਿਧਵਾ ਵਾ, ਇਹਨੂੰ ਇਜਾਜ਼ਤ ਦਿੱਤੀ ਜਾਵੇ, ਇਹ ਨਹੀਂ ਰਹਿ ਸਕਦੀ। ਇਹ ਅਜੇ ਵੱਡੀ ਜਾਂਚ ਦਾ ਵਿਸ਼ਾ ਹੈ।
ਤਾਂ ਇਹ ਸੀਗਾ ਲੇਖਾ ਜੋਖਾ। ਹੁਣ ਅਸੀਂ ਲੈਂਦੇ ਹਾਂ ਇਜਾਜ਼ਤ, ਕੱਲ ਫੇਰ ਲੇਖਾ ਜੋਖਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ ਫਿਰ ਕਿਸੇ ਪੰਜਾਬ ਦੇ ਵੱਡੇ ਮੁੱਦਿਆਂ ਦੇ ਉੱਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।